ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਗਊ ਮਾਤਾ ਦੀ ਸੇਵਾ ਅਤੇ ਉਸ ਦਾ ਫਲ ਕੀ ਹੁੰਦਾ ਹੈ ਉਸ ਦੇ ਬਾਰੇ ਜਾਣਕਾਰੀ ਦੇਵਾਂਗਾ, ਕਿਉਂਕਿ ਸ਼ਾਸਤਰਾਂ ਵਿੱਚ ਗਊ ਮਾਤਾ ਦੀ ਸੇਵਾ ਦੇ ਬਾਰੇ ਵਿੱਚ ਬਹੁਤ ਹੀ ਜ਼ਿਆਦਾ ਸਹੀ ਤਰੀਕੇ ਨਾਲ ਦੱਸਿਆ ਗਿਆ ਹੈ ਅਤੇ ਸ਼ਾਸਤਰ ਸੱਚ ਬੋਲ ਦੱਸਦੇ ਹਨ, ਕਦੇ ਝੂਠ ਨਹੀਂ ਬੋਲਦੇ। ਇਸ ਬਾਰੇ ਤੁਸੀਂ ਵੀ ਸਭ ਕੁਝ ਜਾਣਦੇ ਹੋ। ਅਤੇ ਸਾਡੇ ਸ਼ਾਸਤਰ ਗਰੁੜ ਪੁਰਾਣ ਦੇ ਵਿੱਚ ਗਊ ਮਾਤਾ ਦੀ ਸੇਵਾ ਦੇ ਫਲ ਦੇ ਬਾਰੇ ਬਹੁਤ ਜ਼ਿਆਦਾ ਦੱਸਿਆ ਗਿਆ ਹੈ, ਜਿਸ ਦੇ ਮੁਤਾਬਕ ਸਾਡੇ ਮਾਤਾ ਪਿਤਾ ਸਾਨੂੰ ਦੱਸਿਆ ਕਰਦੇ ਸੀ, ਅਗਰ ਇਨਸਾਨ ਆਪਣੇ ਜਿੰਦੇ ਜੀ ਕਿਸੇ ਪੰਡਤ ਦੇ ਜ਼ਰੀਏ ਆਪਣੇ ਘਰ ਵਿੱਚ ਪਾਠ ਪੂਜਾ ਕਰਵਾ ਕੇ ਇੱਕ ਗਊ ਮਾਤਾ ਦਾ ਦਾਨ ਕਰ ਦਵੇ ਤਾਂ ਜਦੋਂ ਇਨਸਾਨ ਦੀ ਮੌਤ ਹੋ ਜਾਂਦੀ ਹੈ ਤਾਂ ਮੌਤ ਤੋਂ ਬਾਅਦ ਜਦੋਂ ਅਸੀਂ ਅੱਗੇ ਜਾਂਦੇ ਹਾਂ ਤਾਂ ਉੱਥੇ ਸਾਨੂੰ ਕਈ ਪ੍ਰਕਾਰ ਦੀਆਂ ਖਤਰਨਾਕ ਨਦੀਆਂ ਪਾਰ ਕਰਨੀਆਂ ਪੈਂਦੀਆਂ ਹਨ। ਤਾਂ ਉਸ ਸਮੇਂ ਉਹਨਾਂ ਨਦੀਆਂ ਨੂੰ ਪਾਰ ਕਰਵਾਉਣ ਲਈ ਸਾਡੇ ਕੋਲ ਉਹ ਗਊ ਮਾਤਾ ਆ ਕੇ ਹਾਜ਼ਰ ਹੋ ਜਾਂਦੀ ਹਨ, ਜਿਹੜੀ ਗਊ ਮਾਤਾ ਅਸੀਂ ਆਪਣੇ ਜਿਉਂਦੇ ਜੀ ਦਾਨ ਕੀਤੀ ਸੀ। ਤਾਂ ਉੱਥੇ ਆ ਕੇ ਉਹ ਗਊ ਮਾਤਾ ਉਸ ਪ੍ਰਾਣੀ ਨੂੰ ਕਹਿੰਦੀ ਹੈ ਕਿ ਹੁਣ ਤੂੰ ਮੇਰੀ ਪੂੰਛ ਫੜ ਲੈ ਅਤੇ ਇਹ ਜਿੰਨੀਆਂ ਵੀ ਨਦੀਆਂ ਹਨ ਮੈਂ ਤੈਨੂੰ ਸਾਰੀਆਂ ਪਾਰ ਕਰਵਾ ਦੇਵਾਂਗੀ। ਅਤੇ ਦੋਸਤੋ, ਜਦੋਂ ਪ੍ਰਾਣੀ ਗਊ ਮਾਤਾ ਦੀ ਪੂੰਛ ਫੜਦਾ ਹੈ ਤਾਂ ਉਹ ਗਊ ਮਾਤਾ ਸਾਰੀਆਂ ਨਦੀਆਂ ਪਾਰ ਕਰਵਾ ਦਿੰਦੀ ਹੈ ਅਤੇ ਪ੍ਰਾਣੀ ਔਖਾ ਟਾਈਮ ਪ੍ਰਾਣੀ ਦਾ ਅੱਗੇ ਨਿਕਲ ਜਾਂਦਾ ਹੈ। ਤਾਂ ਦੋਸਤੋ, ਇਸ ਕਰਕੇ ਅੱਜ ਮੈਂ ਇਹ ਵੀਡੀਓ ਬਣਾਈ ਹੈ ਤਾਂ ਕਿ ਤੁਹਾਨੂੰ ਗਊ ਮਾਤਾ ਦੀ ਸੇਵਾ ਦੇ ਫਲ ਦਾ ਪਤਾ ਲੱਗੇ। ਅਤੇ ਸਾਡੇ ਧਾਰਮਿਕ ਸ਼ਾਸਤਰਾਂ ਵਿੱਚ ਵੀ ਦੱਸਿਆ ਹੈ ਕਿ ਗਊ ਮਾਤਾ ਦੇ ਵਿੱਚ 33 ਕਰੋੜ ਦੇਵੀ ਦੇਵਤਾ ਵਾਸ ਕਰਦੇ ਹਨ। ਅਤੇ ਦੋਸਤੋ, ਸਾਡੇ ਘਰ ਵੀ ਇੱਕ ਗਊ ਮਾਤਾ ਆਉਂਦੀ ਹੈ। ਮੈਂ ਉਸ ਨੂੰ ਹਰ ਰੋਜ਼ 2 ਰੋਟੀਆਂ ਦਿੰਦਾ ਹਾਂ ਅਤੇ ਉਸਦੇ ਪੈਰ ਛੂਹ ਕੇ ਅਸ਼ੀਰਵਾਦ ਲੈਂਦਾ ਹਾਂ ਗਊ ਮਾਤਾ ਦਾ। ਤਾਂ ਮੈਨੂੰ ਉਸ ਵਕਤ ਇਹ ਮਹਿਸੂਸ ਹੁੰਦਾ ਹੈ ਕਿ ਅੱਜ ਸਾਡੇ ਘਰ 33 ਕਰੋੜ ਦੇਵੀ ਦੇਵਤਾ ਆਏ ਹਨ ਅਤੇ ਗਊ ਮਾਤਾ 2 ਰੋਟੀਆਂ ਖਾ ਕੇ ਚਲੇ ਜਾਂਦੀ ਹੈ ਅਤੇ ਉਸ ਤੋਂ ਅਗਲੇ ਦਿਨ ਦੁਬਾਰਾ ਫੇਰ ਵਾਪਸ ਆ ਜਾਂਦੀ ਹੈ।
ਮੈਂ ਉਸ ਨੂੰ ਦੋ ਰੋਟੀਆਂ ਇਸ ਕਰਕੇ ਰੋਜ਼ ਦਿੰਦਾ ਹਾਂ ਅਤੇ ਪੈਰੀਂ ਹੱਥ ਇਸ ਕਰਕੇ ਲਾਉਂਦਾ ਹਾਂ ਕਿਉਂਕਿ ਮੈਂ 40% ਹੈਂਡੀਕਰਾਫਟ ਹਾਂ ਅਤੇ ਬ੍ਰੇਨ ਹੈਮਰੇਜ ਦਾ ਮਰੀਜ਼ ਹਾਂ ਅਤੇ ਪਤਾ ਨਹੀਂ ਹੁਣ ਮੈਨੂੰ ਵੀ ਕਦੋਂ ਇਹ ਸੰਸਾਰ ਛੱਡਣਾ ਪੈ ਜਾਵੇ। ਤਾਂ ਮੈਂ ਆਪਣੇ ਬਜ਼ੁਰਗਾਂ ਮੁਤਾਬਕ ਦੱਸੇ ਗਊ ਮਾਤਾ ਦੀ ਸੇਵਾ ਕਰਦਾ ਹਾਂ ਅਤੇ ਰੋਟੀਆਂ ਦਿੰਦਾ ਹਾਂ। ਦੋਸਤੋ, ਇਹ ਵੀਡੀਓ ਬਣਾਉਂਦੇ ਸਮੇਂ ਮੇਰੇ ਤੇ ਬੋਲਣ ਵਿੱਚ ਕਈ ਗਲਤੀਆਂ ਹੋ ਗਈਆਂ ਹੋਣਗੀਆਂ ਕਿਉਂਕਿ ਮੈਂ ਬ੍ਰੇਨ ਹੈਮਰੇਜ ਦਾ ਮਰੀਜ਼ ਹਾਂ। ਤੁਹਾਨੂੰ ਵੀਡੀਓ ਦੇਖਦੇ ਦੇਖਦੇ ਹੀ, ਸੁਣਦੇ ਸੁਣਦੇ ਹੀ ਮੇਰਾ ਪਤਾ ਲੱਗ ਜਾਏਗਾ ਕਿ ਮੈਂ ਕਦੀ ਕੁਝ ਬੋਲ ਦਿੰਦਾ ਹਾਂ, ਕਦੀ ਕੁਝ ਬੋਲ ਦਿੰਦਾ। ਇਸ ਦੀ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ, ਸੌਰੀ ਮੰਨਦਾ ਹਾਂ। ਪਰ ਯਾਦ ਰੱਖਣ ਲਈ ਇਹ ਜਾਣਕਾਰੀ ਦੇਣਾ ਵੀ, ਦੱਸਣਾ ਵੀ ਤੁਹਾਨੂੰ ਬਹੁਤ ਜ਼ਰੂਰੀ ਸੀ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਮੇਰਾ ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਗਊ ਮਾਤਾ ਲਈ ਕਰ ਦੇਣਾ ਜੇ ਮੇਰੇ ਲਈ ਨਹੀਂ ਕਰਨਾ, ਤਾਂ ਕਿ ਉਹ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਅਤੇ ਇਹ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਜਾਵੇ। ਅਤੇ ਆਪਣੇ ਕਮੈਂਟ ਵਿੱਚ ਜੈ ਗਊ ਮਾਤਾ ਦੀ ਜ਼ਰੂਰ ਲਿਖਣਾ ਜਾਂ Jay Mata Di ਲਿਖ ਲੈਣਾ, ਉਹ ਪ੍ਰਮਾਤਮਾ ਸਵੀਕਾਰ ਕਰ ਲਵੇਗਾ। ਅਤੇ ਤੁਹਾਨੂੰ ਇਹ ਮੇਰਾ ਵੀਡੀਓ ਕਿਹੋ ਜਿਹਾ ਲੱਗਿਆ, ਇਹ ਵੀ ਆਪਣੇ ਕਮੈਂਟ ਵਿੱਚ ਮੈਨੂੰ ਜ਼ਰੂਰ ਦੱਸਣਾ ਅਤੇ ਮੈਂ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗਾ ਜਾਂ ਦੇਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਂ ਬ੍ਰੇਨ ਹੈਮਰੇਜ ਕਰਕੇ ਭੁੱਲ ਵੀ ਜਾਂਦਾ ਹਾਂ। ਤੁਹਾਡਾ ਇੱਕ ਲਾਈਕ ਕਰਨ ਤੇ, ਇੱਕ ਕਮੈਂਟ ਕਰਨ ਤੇ ਮੇਰੀ ਤਕਦੀਰ ਵੀ ਬਦਲ ਸਕਦੀ ਹੈ ਅਤੇ ਮੇਰੇ ਲਈ ਉਸ ਪਰਮਾਤਮਾ ਦੇ ਕੋਲ ਅਰਦਾਸ ਕਰਨਾ, ਪ੍ਰਾਰਥਨਾ ਕਰਨਾ ਤਾਂ ਕਿ ਮੈਂ ਜਲਦੀ ਤੋਂ ਜਲਦੀ ਠੀਕ ਹੋ ਜਾਵਾਂ। ਅਤੇ ਜੇ ਤੁਹਾਡੇ ਕੋਲ ਬ੍ਰੇਨ ਹੈਮਰੇਜ ਦੇ ਬਾਰੇ ਕੋਈ ਜਾਣਕਾਰੀ ਹੋਵੇ ਦੱਸਣ ਲਈ ਤਾਂ ਮੈਨੂੰ ਜ਼ਰੂਰ ਦੱਸਣਾ। Jay Mata Di, ਜੈ ਗਊ ਮਾਤਾ ਦੀ, ਜੈ ਗੁਰੂਦੇਵ। ਹਰੇ ਰਾਮ, ਰਾਧੇ ਕ੍ਰਿਸ਼ਨਾ, ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਧੰਨ ਸਤਿਗੁਰੂ, ਜੈ ਗੁਰਦੇਵ, Jay Mata Di, ਰਾਮ ਰਾਮ, ਸਤਿ ਸ੍ਰੀ ਅਕਾਲ ਜੀ।